ਜੀਵਨ ਮਿਰਤ ਨ ਦੁਖ ਸੁਖ ਵਿਆਪੇ, ਸੁਨ ਸਮਾਧ ਦੋਊ ਤੈ ਨਾਹੀ। ਉੱਥੇ ਬਰਖਾ ਦਾ ਰਾਜਾ ਇੰਦਰ ਨਹੀਂ ਹੈ। ਇੰਦਰ ਦੀ ਉੱਥੇ ਪਹੁੰਚ ਕੋਈ ਨਹੀਂ, ਜਿਹੜਾ ਤੁਸੀਂ ਇੰਦਰਪੁਰੀ 'ਚ ਜਾਣਾ ਹੈ। ਉੱਥੇ ਇੰਦਰ ਨਹੀਂ ਪਹੁੰਚਿਆ, ਉੱਥੇ ਇੰਦਰ ਦੀ ਪਹੁੰਚ ਨਹੀਂ ਹੈ। ਉੱਥੇ ਬਰਖਾ ਦਾ ਰਾਜਾ ਇੰਦਰ ਨਹੀਂ ਹੈ। ਸਿੰਧ ਖੀਰ ਸਾਗਰ ਦੇ ਚ ਰਹਿਣ ਵਾਲਾ, ਉੱਥੇ ਵਿਸ਼ਨੂੰ ਵੀ ਨਹੀਂ ਹੈ, ਉਹਦੀ ਪਹੁੰਚ ਵੀ ਨਹੀਂ ਹੈ। ਹਿੰਮਤ ਹੈ ਕਬੀਰ ਦੀ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ, ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ, ਵਿੱਚ ਹਉਮੈ ਕਾਰ ਕਮਾਈ, ਜਿਨ ਕੀਏ ਤਿਸੇ ਨ ਚੇਤੇ ਬਪੜੇ, ਹਰ ਗੁਰਮੁਖ ਸੋਝੀ ਪਾਈ। ਇਹ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਕਹਿ ਸਕਦੇ ਨੇ। ਪੂਜਾ ਤੇ ਵਿਆਪਕ ਰੂਪ ਦੇ ਵਿੱਚ ਇਹੀ ਹੈ ਨਾ। ਫਿਰ ਮੈਂ ਦੁਹਰਾਵਾਂ, ਬਿਰਧ ਬਾਬਾ ਧੰਨ ਗੁਰੂ ਅਮਰਦਾਸ ਜੀ ਮਹਾਰਾਜ, ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ, ਇਹ ਤੇ ਤਿੰਨ ਗੁਣਾਂ ਦੇ ਚ ਰਹੇ ਨੇ, ਰਜ ਤਮ ਸਤ ਦੇ ਚ। ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ, ਵਿੱਚ ਹਉਮੈ ਕਾਰ ਕਮਾਈ, ਜਿਨ ਕੀਏ ਤਿਸੇ ਨ ਚੇਤੇ ਬਪੜੇ, ਹਰ ਗੁਰਮੁਖ ਸੋਝੀ ਪਾਈ। ਜਿਨ੍ਹਾਂ ਦੇ ਇਹ ਕੀਤੇ ਹੋਏ ਨੇ, ਉਹ ਇਹਨਾਂ ਦੀ ਸਮਝ 'ਚ ਨਹੀਂ ਆਇਆ। ਇਹ ਉਸ ਦੇ 'ਚ ਨਹੀਂ ਜੀਵੇ, ਸਿੱਧੀਆਂ ਦੇ 'ਚ ਜੀਵੇ ਨੇ, ਰਿੱਧੀਆਂ ਦੇ 'ਚ ਜੀਵੇ ਨੇ। ਇਹ ਉਸ ਦੇ ਨਹੀਂ ਜੀਵੇ ਜਿਸ ਨੇ ਕੀਤਾ, ਜਿਸ ਨੇ ਬਣਾਇਆ, ਜਿਸ ਤੋਂ ਇਹ ਆਏ ਨੇ। ਉਹ ਵੇਖੇ ਐਨਾ ਨਜ਼ਰ ਨਾ ਆਵੇ, ਉਹ ਤੇ ਵੇਖਦਾ ਹੈ। ਇਹਨਾਂ ਦੀ ਨਿਗਾਹ ਉੱਥੇ ਤੱਕ ਨਹੀਂ ਹੈ। ਗੁਰੂ ਨਾਨਕ, ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਤੈ ਪਾਵਸ ਸਿੰਧ ਧੂਪ ਨਹੀਂ ਛਈਆ। ਉੱਥੇ ਸੂਰੀਏ ਲੋਕ ਨਹੀਂ ਹੈ, ਉੱਥੇ ਚੰਦਰ ਲੋਕ ਵੀ ਨਹੀਂ ਹੈ। ਜਿੱਥੇ ਦਾ ਮੇਰਾ ਵਾਸਾ ਹੈ, ਉੱਥੇ ਚੰਦਰ ਲੋਕ ਦੀ ਵੀ ਪਹੁੰਚ ਨਹੀਂ ਹੈ, ਉੱਥੇ ਸੂਰੀਏ ਲੋਕ ਦੀ ਵੀ ਪਹੁੰਚ ਨਹੀਂ ਹੈ। ਇਹ ਵੀ ਲੋਕ ਮੰਨੇ ਨੇ। ਮਰ ਕੇ ਇੱਥੇ ਵੀ ਵਸੇਬਾ ਮੰਨਿਆ, ਰਹਿੰਦੀਆਂ ਨੇ ਰੂਹਾਂ, ਇਤਨਾ ਤੇ ਮੰਨ ਸਕਦੇ ਹਾਂ। ਜਿਵੇਂ ਇੱਕ ਮਹਿਕਮਾ ਹੁੰਦਾ, ਉਹਦੇ 'ਚ ਰੁਤਬੇ ਹੁੰਦੇ ਨੇ, fourth class, third class, second, first, ਪੂਰਾ ਵੱਡਾ ਅਫਸਰ। ਇਸ ਤਰ੍ਹਾਂ ਰੂਹਾਨੀ ਮੰਡਲਾਂ ਦੇ 'ਚ ਵੀ ਹੈ। ਜਿਤਨੇ ਚਿਰ ਤੱਕ ਕੋਈ ਸਹਿਜ ਦੇ ਨਹੀਂ ਪਹੁੰਚ ਜਾਂਦਾ, ਥੱਲੇ ਰਹਿੰਦੇ ਨੇ। ਤੇ ਉਹ ਜਿਹੜੇ ਥੱਲੇ ਰਹਿੰਦੇ ਨੇ, ਉਹਨਾਂ ਦਾ ਜਨਮ ਹੁੰਦਾ ਰਹਿੰਦਾ ਹੈ। ਇਬਾਦਤ ਕਰਕੇ ਕੁਝ ਉੱਚੇ ਮੰਡਲ ਉਹਨਾਂ ਨੂੰ ਨਸੀਬ ਹੁੰਦੇ ਨੇ, ਲੇਕਿਨ ਉਹਨਾਂ ਦੇ ਉਹ ਪੁੰਨ ਸਮਾਪਤ ਹੋਣ ਤੇ ਫਿਰ ਜਨਮ ਹੁੰਦਾ ਹੈ।
ਤੇ ਜਨਮ ਤੋਂ ਇਹਨਾਂ ਨੂੰ ਇਹਨਾਂ ਚੀਜ਼ਾਂ ਦੀ ਪ੍ਰਾਪਤੀ ਹੁੰਦੀ ਹੈ। ਕਿਹੜੀਆਂ? ਸਾਰ ਕਿਤਾਬਲੀ ਦਾ ਕਰਤਾ ਕਹਿੰਦਾ ਹੈ, ਸ਼ੁਭ ਕੁਲ ਜਨਮ। ਇੱਕ ਤੇ ਉਹਨਾਂ ਦਾ ਜਨਮ ਬਹੁਤ ਅੱਛੀ ਕੁਲ ਦੇ ਚ ਹੋਵੇਗਾ। ਸ਼ੁਭ ਕੁਲ ਜਨਮ ਸਰੂਪ ਤਨ, ਇੱਕ ਤਨ ਕਰਕੇ ਵੀ ਕਰੂਪ ਨਹੀਂ ਆਉਣਗੇ। ਸ਼ੁਭ ਕੁਲ ਜਨਮ ਸਰੂਪ ਤਨ, ਭੂਪ ਭੋਗ ਆਪਤ, ਹਰ ਤਰ੍ਹਾਂ ਦੇ ਪਦਾਰਥ ਜੋ ਲੋੜਵੰਦੇ ਨੇ ਉਹਨਾਂ ਦੇ ਕੋਲ ਹੋਣਗੇ। ਹਰ ਤਰ੍ਹਾਂ ਦੇ ਜਿਹੜੇ ਦੁਨਿਆਵੀ ਰਸ ਨੇ ਉਹਨਾਂ ਕੋਲ ਕਮੀ ਨਹੀਂ ਹੋਵੇਗੀ। ਹਰ ਤਰ੍ਹਾਂ ਦੀ ਵਿਪਤਾ ਤੋਂ ਵੀ ਉਹ ਬਚੇ ਹੋਏ ਹੋਣਗੇ, ਬਚਦੇ ਰਹਿਣਗੇ। ਸ਼ੁਭ ਕੁਲ ਜਨਮ ਸਰੂਪ ਤਨ, ਭੂਪ ਭੋਗ ਆਪਤ, ਪੰਡਤ ਦੇਹੀ ਅਰੋਗ ਪੁੰਨ, ਧਰਮ ਜਾਨ ਫਲ ਸਤ। ਇਹ ਸੱਤ ਸੌਗਾਤਾਂ ਪੂਰਬਲੇ ਕਰਮ ਦੀ ਮੰਨ ਲੈਣੀਆਂ ਚਾਹੀਦੀਆਂ ਨੇ। ਪੰਡਤ ਵਿਦਵਾਨ ਹੋਵੇਗਾ, ਬੜਾ ਰੋਸ਼ਨ ਦਿਮਾਗ ਹੋਵੇਗਾ, ਦਾਰਸ਼ਨਿਕ ਚਿੰਤਕ ਫਿਲਾਸਫਰ ਹੋਵੇਗਾ, ਹਰ ਗੱਲ ਨੂੰ ਗਹਿਰਾਈ ਨਾਲ ਲਵੇਗਾ। ਪੰਡਤ ਦੇਹੀ ਅਰੋਗ, ਉਹਦੀ ਦੇਹੀ 'ਚ ਕੋਈ ਅਸਾਧ ਰੋਗ ਨਹੀਂ ਹੋਵੇਗਾ ਜਿਹੜਾ ਸਾਧਿਆ ਨਾ ਜਾ ਸਕੇ, ਜਿਹਦਾ ਇਲਾਜ ਨਹੀਂ ਹੈ। ਇਸ ਤਰ੍ਹਾਂ ਦਾ ਉਹਨੂੰ ਕੋਈ ਅਸਾਧ ਰੋਗ ਨਹੀਂ ਹੋਵੇਗਾ। ਪੰਡਤ ਦੇਹੀ ਅਰੋਗ ਪੁੰਨ, ਧਰਮ ਜਾਨ ਫਲ ਸਤ। ਪੂਰਬਲੇ ਧਰਮ, ਪੂਰਬਲੇ ਕਰਮ, ਮੁਕਤੀ ਨਹੀਂ ਮਿਲੀ, ਸਹਿਜ ਤੱਕ ਨਹੀਂ ਪਹੁੰਚ ਸਕਿਆ, ਫਿਰ ਜਨਮ ਹੋਇਆ, ਇਹ ਸੱਤ ਚੀਜ਼ਾਂ ਤੇ ਉਸ ਦੇ ਕੋਲ ਹੋਣਗੀਆਂ। ਸ਼ੁਭ ਕੁਲ ਜਨਮ ਸਰੂਪ ਤਨ, ਭੂਪ ਭੋਗ ਆਪਤ, ਪੰਡਤ ਦੇਹੀ ਅਰੋਗ ਪੁੰਨ, ਧਰਮ ਜਾਨ ਫਲ ਸਤ। ਇਹ ਐਵੇਂ ਨਹੀਂ ਪ੍ਰਾਪਤ ਹੋਣੀਆਂ। ਕਵੀ ਸੰਤੋਖ ਸਿੰਘ ਜੀ ਨੇ ਤੇ ਲਿਖਿਆ, ਔਰੰਗਜ਼ੇਬ ਪਿਛਲੇ ਜਨਮ ਵਿੱਚ ਬੜਾ ਵੱਡਾ ਤਪੀਸ਼ਵਰ ਸੀ, ਦਾਨ ਬੜਾ ਕੀਤਾ ਸੀ, ਪਰ ਜਿਵੇਂ ਆਮ ਕਹਾਵਤ ਹੈ, ਤਪੋਂ ਰਾਜ ਤੇ ਰਾਜੋਂ ਨਰਕ। ਪਿਛਲੇ ਜਪ ਤਪ ਕਰਕੇ, ਕੁਝ ਸਾਧਨਾ ਕਰਕੇ, ਭਾਵੇਂ ਕੁਝ ਕਾਮਨਾ ਕਰਕੇ ਕੀਤੀ ਹੋਵੇ, ਤੋ ਕਾਮਨਾ ਹੁਣ ਪੂਰੀ ਹੋ ਰਹੀ ਹੈ। ਹੁਣ ਐਨੇ ਭੋਗ ਪਦਾਰਥ ਰਾਜ ਸਤਾ, ਤੋ ਘਮੰਡ ਹੰਕਾਰ। ਤਪੋਂ ਰਾਜ ਰਾਜੋਂ ਨਰਕ, ਇਹ ਕਹਾਵਤ ਗਲਤ ਨਹੀਂ ਹੈ। ਦਾਨੰ ਪਰਾ ਪੁਰਬੇਣ ਭੁਜੰਤੇ ਮਹੀਪਤੇ। ਜੋ ਇਤਨਾ ਚੋਟੀ ਦਾ ਧਨਵਾਨ ਹੈ ਤੇ ਗਿਆਨਵਾਨ ਨਹੀਂ ਹੈ, ਇਹਦਾ ਪੂਰਬਲਾ ਦਾਨ ਹੀ ਹੈ, ਭਗਤੀ ਨਹੀਂ ਹੈ, ਜਪ ਤਪ ਨਹੀਂ ਹੈ। ਧਨਵਾਨ ਤੇ ਚੋਟੀ ਦਾ ਹੈ, ਗੁਣਵਾਨ ਨਹੀਂ ਹੈ। ਧਨਵਾਨ ਤੇ ਚੋਟੀ ਦਾ ਹੈ, ਬਾਕੀ ਕੋਈ ਰੱਬੀ ਗੁਣ ਨਹੀਂ ਨੇ। ਇਸ ਦਾ ਪੂਰਬਲਾ ਸਿਰਫ ਦਾਨ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ, ਦਾਨੰ ਪਰਾ ਪੂਰਬੇਣ ਭੁਜੰਤੇ ਮਹੀਪਤੇ, ਇਹ ਤੇ ਪੂਰਬਲਾ ਦਾਨ ਹੈ।
ਗਿਆਨ ਨਹੀਂ ਹੈ, ਇਹਦੇ ਕੋਲ ਜਪ ਤਪ ਨਹੀਂ ਹੈ, ਸਾਧਨਾ ਨਹੀਂ ਹੈ, ਕੋਈ ਪੂਰਬਲੀ ਹੁੰਦੀ ਤੇ ਖੇਡ ਬਣਦੀ। ਪਰ ਦਾਨ ਬੜਾ ਕੀਤਾ ਹੈ, ਤੋ ਧਨਵਾਨ ਹੈ ਚੋਟੀ ਦਾ। ਸਾਰੇ ਵਸੀਲੇ ਬਣਦੇ ਗਏ, ਧਨ ਦਰਿਆ ਦੀ ਤਰ੍ਹਾਂ ਆਂਦਾ ਗਿਆ। ਇੱਕ ਮਨੁੱਖ ਖੂਨ ਪਸੀਨਾ ਸਾਰਾ ਦਿਨ ਇੱਕ ਕਰ ਲੈਂਦਾ ਹੈ, ਕਈ ਦਫਾ ਰੋਟੀ ਨਹੀਂ ਬਣਦੀ ਹੁੰਦੀ। ਕਈ ਕੋਟ ਘਾਲੇ ਥਕ ਪਾਏ, ਕਈ ਕੋਟ ਬੈਠਤ ਹੀ ਖਾਏ। ਉੱਥੇ ਚੰਦਰ ਲੋਕ ਨਹੀਂ ਹੈ, ਉੱਥੇ ਸੂਰੀਏ ਲੋਕ ਨਹੀਂ ਹੈ। ਜਿੱਥੇ ਮੈਂ ਪਹੁੰਚਿਆ, ਇਸ ਸੂਰਜ ਦੀ ਪਹੁੰਚ ਨਹੀਂ ਹੈ। ਜਿੱਥੇ ਮੈਂ ਪਹੁੰਚਿਆ ਜਿਸ ਪੁਰੀ ਦੇ ਵਿੱਚ, ਉੱਥੇ ਇਸ ਚੰਦਰਮਾ ਦੀ ਪਹੁੰਚ ਵੀ ਨਹੀਂ ਹੈ। ਉੱਥੇ ਵਿਸ਼ਨੂੰ ਦੀ ਪਹੁੰਚ ਨਹੀਂ, ਉੱਥੇ ਇੰਦਰ ਦੀ ਪਹੁੰਚ ਵੀ ਨਹੀਂ ਹੈ। ਬੜੀ ਵੱਡੀ ਗੱਲ। ਤੈਂ ਪਾਵਸ ਸਿੰਧ ਧੂਪ ਨਹੀਂ ਛਈਆ, ਤੈਂ ਉਤਪਤ ਪਰਲੋ ਨਾਹੀ। ਉੱਥੇ ਉਤਪਤੀ ਕਰਨ ਵਾਲਾ ਬ੍ਰਹਮਾ ਨਹੀਂ ਹੈ, ਨਹੀਂ ਹੈ। ਬ੍ਰਹਮਾ ਹੀ ਉਤਪਤੀ ਕਰਦਾ ਹੋਵੇ, ਐਸੀ ਉੱਥੇ ਮਨੌਤ ਨਹੀਂ ਹੈ। ਵਿਸ਼ਨੂੰ ਹੀ ਪਾਲਣਾ ਕਰਦਾ ਹੋਵੇ, ਇਸ ਤਰ੍ਹਾਂ ਦੀ ਮਨੌਤ ਉੱਥੇ ਨਹੀਂ ਹੈ। ਵਿਸ਼ਨੂੰ ਨਹੀਂ ਹੈ, ਸ਼ਿਵ ਨਹੀਂ ਹੈ, ਸੂਰਯ ਨਹੀਂ ਹੈ, ਚੰਦਰਮਾ ਨਹੀਂ ਹੈ, ਇੰਦਰ ਨਹੀਂ ਹੈ। ਤੈਂ ਪਾਵਸ ਸਿੰਧ ਧੂਪ ਨਹੀਂ ਛਈਆ ਤੇ ਉਤਪਤ ਪਰਲੋ ਨਾਹੀ। ਜੀਵਨ ਮਿਰਤ, ਨਾ ਉੱਥੇ ਜੰਮਣਾ, ਨਾ ਉੱਥੇ ਮਰਨਾ। ਇਹ ਦੋਵੇਂ ਵੀ ਨਹੀਂ ਨੇ। ਦੱਸਦੇ ਪਏ ਨੇ ਕੀ ਕੀ ਨਹੀਂ ਹੈ, ਕੀ ਕੀ ਨਹੀਂ ਹੈ। ਜੀਵਨ ਮਿਰਤ ਨਾ ਦੁੱਖ ਸੁਖ ਵਿਆਪੇ। ਇਹ ਵੀ ਸੁਣ ਲਓ, ਜਿੱਥੇ ਉੱਥੇ ਦੁੱਖ ਨਹੀਂ ਹੈ, ਇਸ ਤਰ੍ਹਾਂ ਦੇ ਸੁੱਖ ਵੀ ਕੋਈ ਨਹੀਂ, ਇਹ ਸੁੱਖ ਵੀ ਕੋਈ ਨਹੀਂ। ਇਹ ਜਿਹੜੇ ਦੁਨਿਆਵੀ ਜਿਨ੍ਹਾਂ ਨੂੰ ਅਸੀਂ ਸੁੱਖ ਕਹਿ ਦਿੰਦੇ ਹਾਂ, ਕਿਉਂਕਿ ਹਰ ਸੁੱਖ ਨਾਲ ਦੁੱਖ ਜੁੜਿਆ ਹੋਇਆ ਹੈ, ਕੋਈ ਸੁੱਖ ਇਕੱਲਾ ਨਹੀਂ ਹੈ। ਜਿਵੇਂ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ, ਹਰ ਸੁੱਖ ਨਾਲ ਦੁੱਖ ਜੁੜਿਆ ਹੋਇਆ ਹੈ, ਹਰ ਜਨਮ ਨਾਲ ਮਰਨ ਜੁੜਿਆ ਹੋਇਆ ਹੈ, ਹਰ ਖੁਸ਼ੀ ਨਾਲ ਗਮੀ ਜੁੜੀ ਹੋਈ ਹੈ, ਹਰ ਹਾਸੇ ਨਾਲ ਰੋਣਾ ਜੁੜਿਆ ਹੋਇਆ ਹੈ, ਹਰ ਨਫੇ ਨਾਲ ਨੁਕਸਾਨ ਜੁੜਿਆ ਹੋਇਆ ਹੈ, ਹਰ ਸੁਹੱਪਣ ਕਰੂਪਤਾ 'ਚ ਬਦਲ ਜਾਂਦਾ ਬੁਢੇਪੇ 'ਚ। ਕੋਈ ਐਸਾ ਸੁਹੱਪਣ ਨਹੀਂ ਜਿਹਦੇ ਪਿੱਛੇ ਕਰੂਪਤਾ ਛੁਪੀ ਹੋਈ ਨਹੀਂ ਹੈ। ਕੋਈ ਐਸਾ ਜਨਮ ਨਹੀਂ ਜਿਹਦੇ ਪਿੱਛੇ ਮਰਨ ਛੁਪਿਆ ਹੋਇਆ ਨਹੀਂ। ਇਹ ਤੇ ਦੋ ਰੰਗੀ ਹੈ। ਤੇ ਜਦ ਦੋ ਰੰਗੀ ਹੈ, ਜਾਂ ਦੋਵੇਂ ਕਬੂਲ ਕਰੇ ਜਾਂ ਮਨੁੱਖ ਦੋਹਾਂ ਤੋਂ ਉੱਚਾ ਉੱਪਰ ਉੱਠੇ। ਸਹਿਜ ਦੇ ਵਿੱਚ ਇਹ ਦੋਵੇਂ ਨਹੀਂ ਨੇ, ਨਹੀਂ ਨੇ। ਜੀਵਨ ਮਿਰਤ ਨਾ ਦੁੱਖ ਸੁਖ ਵਿਆਪੇ, ਸੁੰਨ ਸਮਾਧ ਦੋਊ ਤੇ ਨਾਹੀ। ਉੱਥੇ ਸੁੰਨ ਦੇ ਚ ਆਸਣ ਹੈ, ਸਮਾਧਾਨ ਹੈ, ਸਮਾਧੀ ਹੈ, ਸਮਾਧਾਨ ਹੈ, ਸਮੱਸਿਆ ਨਹੀਂ ਹੈ, ਸਮੱਸਿਆ ਨਹੀਂ ਹੈ।
ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਨਹੀਂ ਹੈ। ਸਮਾਧਾਨ ਹੈ, ਸਮਾਧੀ ਹੈ। ਅਰਧ ਉਰਧ ਦੋਊ ਤੇ ਨਾਹੀ, ਰਾਤ ਦਿਨਸ ਤੈ ਨਾਹੀ। ਉੱਥੇ ਛੋਟਾ ਵੀ ਕੋਈ ਨਹੀਂ, ਵੱਡਾ ਵੀ ਕੋਈ ਨਹੀਂ, ਸਮਾਂ ਵੀ ਨਹੀਂ ਹੈ, ਕਾਲ ਵੀ ਨਹੀਂ ਹੈ, ਵਕਤ ਵੀ ਨਹੀਂ ਹੈ। ਸਮਾਂ ਹੈ ਇੱਥੇ, ਉੱਥੇ ਸਮਾਂ ਵੀ ਨਹੀਂ। ਜਿੱਥੇ ਮੈਂ ਰਹਿਣਾ, ਉੱਥੇ ਸਮਾਂ ਵੀ ਨਹੀਂ ਹੈ, ਕੋਈ ਛੋਟਾ ਤੇ ਵੱਡਾ ਵੀ ਨਹੀਂ। ਅਰਧ ਉਰਧ ਦੋਊ ਤੇ ਨਾਹੀ, ਰਾਤ ਦਿਨਸ ਤੈ ਨਾਹੀ। ਦਿਨ ਤੇ ਰਾਤ ਵੀ ਨਹੀਂ ਹੈ। ਤਨ ਮੈਂ ਹਰ ਹੈ, ਹਰ ਮੈਂ ਤਨ ਹੈ, ਸਰਬ ਨਿਰੰਤਰ ਸੋਈ ਰੇ। ਇਹ ਜਿਹੜਾ ਸਾਰਾ ਪਸਾਰਾ ਤੁਸੀਂ ਮੰਨਦੇ ਹੋ, ਐ ਬਨਾਰਸ ਦੇ ਲੋਕੋ, ਇਹ ਤੇ ਨਹੀਂ ਹੈ, ਇਹ ਤੇ ਨਹੀਂ ਹੈ। ਚਲੋ ਫਿਰ ਦੱਸੋ ਕੀ ਹੈ? ਸਹਿਜ ਕੀ ਅਕਥ ਕਥਾ। ਉਹ ਅਕਥ ਹੈ, ਉਹ ਮੈਂ ਨਹੀਂ ਦੱਸਣੀ, ਉਹ ਮੈਂ ਨਹੀਂ ਕਹਿ ਸਕਦਾ। ਜਿਹੜਾ ਕਹਿ ਸਕਦਾ ਕਹਿ ਦਿੱਤਾ ਹੈ, ਇਹ ਨਹੀਂ ਹੈ। ਨਾ ਵਿਸ਼ਨੂੰ ਹੈ, ਨਾ ਸ਼ਿਵ ਹੈ, ਨਾ ਬ੍ਰਹਮਾ ਹੈ, ਨਾ ਸੂਰਜ ਹੈ, ਨਾ ਚੰਦਰਮਾ ਹੈ, ਨਾ ਦਿਨ ਹੈ, ਨਾ ਰਾਤ ਹੈ, ਭਾਵ ਸਮਾਂ ਵੀ ਨਹੀਂ ਹੈ। ਨਾ ਇੰਦਰ ਹੈ, ਨਾ ਜਨਮ ਹੈ, ਨਾ ਮਰਨ ਹੈ। ਇਹ ਤੇ ਸਾਰੇ ਨਹੀਂ ਨੇ, ਉੱਥੇ ਨਹੀਂ ਨੇ ਜਿੱਥੇ ਮੇਰਾ ਵਾਸ ਹੈ। ਕੀ ਹੈ ਫਿਰ ਉੱਥੇ? ਇਹ ਅਕਥ ਨਹੀਂ ਕਹਿ ਸਕਦੇ। ਉਸੇ ਨੂੰ ਹੀ, ਉਸੇ ਹੀ ਅਵਸਥਾ ਨੂੰ, ਉਸੇ ਹੀ ਪਸਾਰੇ ਦਾ ਜ਼ਿਕਰ ਮਹਾਰਾਜ ਅੱਜ ਕਰ ਰਹੇ ਨੇ। ਸੁਨ ਮਨ ਅਕਥ ਕਥਾ ਹਰ ਨਾਮ। ਤੇ ਜਿਸ ਦਾ ਕਥਨ ਵੀ ਨਹੀਂ ਹੋ ਸਕਦਾ, ਕਿਵੇਂ ਸੁਣੀਏ? ਕਥਨ ਜਿਸ ਦਾ ਹੋ ਸਕਦਾ ਹੈ, ਉਹ ਕੰਨ ਸੁਣਦੇ ਨੇ। ਤੂੰ ਉਸ ਨੂੰ ਸੁਣਨਾ ਹੈ ਜਿਹਨੂੰ ਜ਼ਬਾਨ ਕਥਨ ਨਹੀਂ ਕਰ ਸਕਦੀ ਤੇ ਕੰਨ ਸੁਣ ਵੀ ਨਹੀਂ ਸਕਦੇ। ਫਿਰ ਕਿਵੇਂ ਸੁਣੀਏ ਤੇ ਕਿਵੇਂ ਕਥਨ ਕਰੀਏ? ਅੱਖੀ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ, ਬਿਨ ਹੱਥਾਂ ਕਰਨਾ, ਜੀਭੇ ਬਾਝੋਂ ਬੋਲਣਾ, ਇਸ ਜ਼ਬਾਨ ਤੋਂ ਬਿਨਾਂ, ਇਹਨਾਂ ਕੰਨਾਂ ਤੋਂ ਬਿਨਾਂ। ਸਿਰਫ ਅਸੀਂ ਧਿਆਨ ਅੰਤਰ ਕਰ ਸਕਦੇ ਹਾਂ, ਉਹ ਸਾਡੇ ਧਿਆਨ ਨੇ ਸੁਣਨਾ। ਇਹ ਦ੍ਰਿਸ਼ਟ ਅੰਦਰ ਨਹੀਂ ਜਾ ਸਕਦੀ, ਅੱਖਾਂ ਦੀ ਅੰਦਰ ਕੋਈ ਪਹੁੰਚ ਨਹੀਂ ਹੈ। ਤੇ ਜੇ ਕਿਸੇ ਸਰੀਰ ਦੀ ਚੀਰਾ ਫਾੜੀ ਕਰਕੇ ਅੰਦਰ ਝਾਤ ਵੀ ਮਾਰੀਏ, ਫਿਰ ਵੀ ਉੱਥੇ ਤੱਕ ਇਹ ਦ੍ਰਿਸ਼ਟ ਨਹੀਂ ਪਹੁੰਚੇਗੀ ਜਿੱਥੇ ਦਾ ਜ਼ਿਕਰ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਰ ਰਹੇ ਨੇ। ਨਹੀਂ ਤੇ ਸਾਰੇ ਡਾਕਟਰ ਪਹੁੰਚ ਜਾਂਦੇ ਜਿਹੜੇ ਆਪਰੇਸ਼ਨ ਕਰਦੇ ਨੇ, ਜਿਹੜੇ ਬੜੇ ਬੜੇ ਸਰਜਨ ਨੇ, ਉਹ ਤੇ ਪਹੁੰਚ ਗਏ ਹੁੰਦੇ, ਉਹ ਤੇ ਰੋਜ਼ ਚੀਰਾ ਫਾੜੀ ਪਏ ਕਰਦੇ।
ਉਹ ਤੇ ਕਦੋਂ ਦੇ ਦੇਖ ਲੈਂਦੇ। ਦ੍ਰਿਸ਼ਟ ਉੱਥੇ ਤੱਕ ਨਹੀਂ ਪਹੁੰਚਦੀ। ਉਸ ਅਨਾਹਦ ਨੂੰ ਇਹ ਕੰਨ ਨਹੀਂ ਸੁਣਦੇ ਔਰ ਉਸ ਮਹਾਰਸ ਨੂੰ ਇਹ ਜ਼ਬਾਨ ਨਹੀਂ ਮਾਣਦੀ, ਨਹੀਂ ਮਾਣ ਸਕਦੀ। ਉਸ ਮਹਾ ਸਰੂਪ ਨੂੰ ਇਹ ਹੱਥ ਨਹੀਂ ਪਕੜ ਸਕਦੇ। ਉਸ ਮਹਾ ਸੁਗੰਧ ਨੂੰ ਇਹ ਨਾਸਿਕਾ ਨਹੀਂ ਸੁੰਘ ਸਕਦੀ। ਐ ਮਨ, ਤੂੰ ਉਸ ਨੂੰ ਸੁਣ। ਤੂੰ ਕਿਵੇਂ ਸੁਣੇ? ਮਨ ਬਾਹਰ ਨਾ ਜਾਵੇ। ਤੋ ਇਹਦੇ ਵਾਸਤੇ ਕੀ ਕਰੀਏ? ਕਬੀਰ ਕਹਿੰਦੇ ਨੇ, ਮੂੰਦ ਲਿਏ ਦਰਵਾਜ਼ੇ। ਆਪਾਂ ਇਹ ਦਰਵਾਜ਼ੇ ਹੀ ਬੰਦ ਕਰ ਦਿੱਤੇ ਨੇ। ਕਿ ਅੱਖਾਂ ਤੇ ਪੱਟੀ ਬੰਨ੍ਹ ਲਈਏ, ਕੰਨਾਂ ਦੇ ਜਰੋਈ ਪਾ ਲਈਏ ਤੇ ਜ਼ਬਾਨ ਨਾਲ ਮੌਨ ਧਾਰਨ ਕਰ ਲਿਆ, ਕੁਝ ਖਾਂਦੇ ਪੀਂਦੇ ਨਹੀਂ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਅੱਖਾਂ ਨਾਲ ਵੇਖਦਾ, ਪਰ ਜਿਸ ਵਕਤ ਮੈਂ ਧਿਆਨ ਸਾਧਨਾ ਤੇ ਬੈਠਦਾ, ਇਹਨਾਂ ਅੱਖਾਂ ਦੇ ਰਾਹੀਂ ਆਪਣੇ ਧਿਆਨ ਨੂੰ ਬਾਹਰ ਨਹੀਂ ਜਾਣ ਦੇਣਾ। ਇਹਨਾਂ ਕੰਨਾਂ ਰਾਹੀਂ ਵੀ, ਇਸ ਖਲੜੀ ਰਾਹੀਂ ਵੀ, ਇਸ ਰਸਨਾ ਰਾਹੀਂ ਵੀ। ਜ਼ਬਾਨ ਜਪ ਰਹੀ ਹੈ ਵਾਹਿਗੁਰੂ ਵਾਹਿਗੁਰੂ, ਕੰਨ ਸੁਣ ਰਹੇ ਨੇ। ਇਹ ਤੇ ਇੱਕ ਪਹਿਲੀ ਸਟੇਜ ਹੈ। ਇਹਦੇ ਨਾਲ ਇਹਨਾਂ ਦੁਆਰਾਂ ਨੂੰ ਬੰਦ ਕਰਨਾ ਹੈ। ਥੋੜਾ ਜਿਹਾ ਧਿਆਨ ਨੂੰ ਇਹਨਾਂ ਦਰਵਾਜ਼ਿਆਂ ਤੱਕ ਲੈ ਆਣਾ ਹੈ। ਇਤਨਾ ਲਿਆਉਣ ਦੇ 'ਚ ਕੋਈ ਸਫਲ ਹੋ ਜਾਏ, ਅੱਗੇ ਪ੍ਰਮਾਤਮਾ ਆਪ ਖੇਡ ਬਣਾਉਂਦਾ ਹੈ, ਆਪ ਖੇਡ ਬਣਾਉਂਦਾ ਹੈ। ਉਹ ਮਨੁੱਖ ਦੇ ਵੱਸ ਦੀ ਖੇਡ ਨਹੀਂ ਹੈ, ਨਹੀਂ ਹੈ। ਇਸ ਵਾਸਤੇ ਨਾਮਦਾਨ ਕਿਸੇ ਕੋਲ ਮੰਗਣ ਨਾ ਜਾਇਆ ਕਰੋ। ਤੇ ਭੁੱਲ ਕੇ ਵੀ ਉਹੀ ਆਖਦੇ ਨੇ ਜਿਨ੍ਹਾਂ ਨੂੰ ਕੱਖ ਦਾ ਪਤਾ ਹੀ ਨਹੀਂ। ਇਹ ਤੇ ਜਪਣਾ ਪਏਗਾ ਆਪਣਾ ਧਿਆਨ। ਜਦ ਇੰਦਰੀਆਂ ਦੇ ਕੋਲ ਆਏਗਾ, ਇੰਦਰੀਆਂ ਦੇ ਰਾਹੀਂ ਧਿਆਨ ਬਾਹਰ ਪਤਾ ਨਹੀਂ ਕਿੱਥੇ ਕਿੱਥੇ ਭਟਕਦਾ ਹੈ। ਪਹਿਲੇ ਇਹਨਾਂ ਦਰਵਾਜ਼ਿਆਂ ਦੇ ਕੋਲ ਆ ਜਾਏ, ਫਿਰ ਉਸ ਪ੍ਰਭੂ ਨੇ ਆਪ ਅੰਦਰ ਪਹੁੰਚਾਣਾ। ਫਿਰ ਖੇਡ ਜੋ ਹੈ ਉਸਨੇ ਜੋ ਹੈ ਬਣਾਣੀ। ਉਹ ਖੇਡ ਅੰਦਰ ਚੱਲਦੀ ਪਈ ਹੈ। ਏਕ ਸ਼ਬਦ ਮੇਰੇ ਪ੍ਰਾਣ ਬਸਤ, ਉਹ ਤੇ ਪ੍ਰਾਣਾਂ 'ਚ ਰਮਿਆ ਹੋਇਆ ਹੈ। ਅਨਹਦ ਬਾਣੀ ਨਾਦ ਵਜਾਇਆ, ਉਹ ਤੇ ਵਜ ਰਿਹਾ ਹੈ। ਠਾਕਰ ਹਮਰਾ ਸਦ ਬੋਲੰਤਾ, ਜਿਹੜਾ ਸਦਾ ਵੇਖਦਾ ਪਿਆ ਹੈ, ਸਦਾ ਬੋਲਦਾ ਪਿਆ ਹੈ, ਉਹਨੂੰ ਮਨੁੱਖ ਵੇਖਣ ਵਾਲਾ ਬਣ ਜਾਂਦਾ ਹੈ ਇਹਨਾਂ ਅੱਖਾਂ ਬਿਨਾਂ। ਉਸ ਨੂੰ ਮਨੁੱਖ ਸੁਣਨ ਵਾਲਾ ਬਣ ਜਾਂਦਾ ਹੈ ਇਸ ਕੰਨਾਂ ਤੋਂ ਬਿਨਾਂ। ਉਹਦਾ ਮਹਾਰਸ ਉਹ ਮਾਣਨ ਲੱਗ ਪੈਂਦਾ ਇਸ ਜ਼ਬਾਨ ਤੋਂ ਬਿਨਾਂ। ਉਹਦਾ ਦਾਮਨ ਪਕੜ ਲੈਂਦਾ ਹੈ ਇਹਨਾਂ ਹੱਥਾਂ ਤੋਂ ਬਿਨਾਂ। ਉਹਨੂੰ ਸਪਰਸ਼ ਕਰ ਲੈਂਦਾ ਹੈ, ਉਸ ਮਹਾ ਸੁਗੰਧ ਨੂੰ ਸੂੰਘ ਲੈਂਦਾ ਹੈ ਇਸ ਨਾਸਿਕਾ ਤੋਂ ਬਿਨਾਂ। ਤੇ ਜਦ ਕੋਈ ਉਹਨੂੰ ਕਹਿੰਦਾ ਹੈ ਅਕਥ ਕਰੋ, ਕਥਨ ਕਰੋ, ਕਹਿ ਦਿੰਦਾ ਅਗਮ ਅਗੋਚਰ, ਇਹਨਾਂ ਇੰਦਰੀਆਂ ਦੀ ਪਹੁੰਚ ਤੋਂ ਪਰੇ। ਅਕਥ।
ਉਹ ਕੇਵਲ ਮਨ ਸੁਣ ਸਕਦਾ ਹੈ, ਮਨ ਰਸ ਮਾਣ ਸਕਦਾ ਹੈ, ਮਨ ਉਸ ਸੁਗੰਧ ਨੂੰ ਸੂੰਘ ਸਕਦਾ ਹੈ, ਮਨ ਉਸ ਪਰਮ ਸ਼ਕਤੀ ਦਾ ਪਰਮ ਸਰੂਪ ਅਤਿਅੰਤ ਸੁਹੱਪਣ ਵੇਖ ਸਕਦਾ ਹੈ। ਔਰ ਜਿਸ ਦਿਨ ਵੇਖੇਗਾ ਇੱਕ ਛਿਨ ਮਾਤਰ, ਫਿਰ ਬਾਹਰ ਦੀ ਸਾਰੀ ਭਟਕਣਾ ਮਿਟ ਜਾਏਗੀ। ਬਾਹਰ ਢੂੰਡਨ ਤੇ ਛੂਟ ਪਰੇ, ਗੁਰ ਘਰ ਹੀ ਮਾਹਿ ਦਿਖਾਇਆ। ਕਤ ਜਾਈਏ ਰੇ, ਸਵਾਮੀ ਰਾਮਾਨੰਦ, ਕਤ ਜਾਈਏ ਰੇ ਘਰ ਲਾਗੋ ਰੰਗ, ਮੇਰਾ ਚਿੱਤ ਨਾ ਚਲਤ ਮਨ ਭਇਓ ਪੰਗ। ਮਨ ਹੁਣ ਪਿੰਗਲਾ ਹੋ ਗਿਆ, ਭਟਕਣਾ ਮਿਟ ਗਈ। ਮਨ ਟਿਕ ਗਿਆ, ਭਟਕਣਾ ਮਿਟ ਗਈ। ਕਿਉਂ? ਇਹਦੇ ਪੈਰ ਟੁੱਟ ਗਏ ਨੇ। ਵਾਸ਼ਨਾ ਕਰਕੇ ਬਾਹਰ ਦੌੜਦਾ ਸੀ, ਕਾਮਨਾ ਕਰਕੇ ਬਾਹਰ ਦੌੜਦਾ ਸੀ, ਇਹਦੇ ਪੈਰ ਹੀ ਤੋੜ ਦਿੱਤੇ ਨੇ, ਟੁੱਟ ਗਏ ਨੇ। ਕਾਮਨਾ ਇਸ ਨੂੰ ਬਾਹਰ ਭਜਾਈ ਫਿਰਦੀ ਸੀ, ਤਰ੍ਹਾਂ ਤਰ੍ਹਾਂ ਦੀ ਵਾਸ਼ਨਾ ਇਸ ਨੂੰ ਬਾਹਰ ਭਜਾਈ ਫਿਰਦੀ ਸੀ, ਪੈਰ ਹੀ ਟੁੱਟ ਗਏ, ਹੁਣ ਭੱਜੇ ਕਿੱਥੇ? ਇਸੇ ਨੂੰ ਮਹਾਨ ਸ਼ਾਇਰ ਗਾਲਿਬ ਨੇ ਆਪਣੇ ਢੰਗ ਨਾਲ ਬਿਆਨ ਕੀਤਾ, ਕਹਿ ਦਿਆਂ ਇਹ ਵੀ, मेरे टूटे हुए पाए तलब का मुझ पे एहसां है। ਇਹ ਜੋ ਮੇਰੇ ਪੈਰ ਟੁੱਟ ਗਏ, ਬੜਾ ਅਹਿਸਾਨ ਹੈ ਮੇਰੇ ਤੇ, ਬਹੁਤ ਵੱਡਾ ਅਹਿਸਾਨ ਹੈ। मेरे टूटे हुए पाए तलब का मुझ पे एहसां है, तुम्हारे दर से अब उठकर कहीं जाया नहीं जाता। मोहब्बत असल में मखमूर वो राज़े हकीकत है, समझ में आ गया है फिर भी समझाया नहीं जाता। मोहब्बत के लिए कुछ खास दिल मखसूस होते हैं, ये वो नगमा है जो हर साज़ पे गाया नहीं जाता। ਕਹਿੰਦਾ ਹੁਣ ਮੈਂ ਕਿਸ ਤਰ੍ਹਾਂ ਕਥਨ ਕਰਾਂ, ਨਹੀਂ ਕਹਿ ਸਕਦਾ। ਭਟਕਣਾ ਸਾਰੀ ਮਿਟ ਗਈ, ਪੈਰ ਹੀ ਟੁੱਟ ਗਏ। ਉਸ ਅਵਸਥਾ ਦਾ ਜ਼ਿਕਰ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਅੱਜ ਦੇ ਇਸ ਪਾਵਨ ਪਵਿੱਤਰ ਵਾਕ ਦੇ ਵਿੱਚ ਕਰ ਰਹੇ ਨੇ। ਸਮਾਂ ਹੋ ਗਿਆ। ਹੇ ਮਨ, ਉਸ ਨੂੰ ਸੁਣ ਜਿਹਦਾ ਕਥਨ ਇਹ ਜ਼ਬਾਨ ਨਹੀਂ ਕਰ ਸਕਦੀ। ਫਿਰ ਕੌਣ ਕਥਨ ਕਰੇਗਾ? ਠਾਕਰ ਹਮਰਾ ਸਦ ਬੋਲੰਤਾ, ਉਹ ਆਪ ਹੀ ਬੋਲਦਾ ਪਿਆ, ਉਹਨੂੰ ਸੁਣ। ਉਹਦੀ ਧੁਨ ਅਨਾਹਦ ਨਾਦ ਹੈ। ਜਿਸ ਦਿਨ ਸੁਣੇਗਾ, ਫਿਰ ਹੋਰ ਕੋਈ ਸੁਣਨਾ ਚੰਗਾ ਹੀ ਨਹੀਂ ਲੱਗੇਗਾ। ਮੈਂ ਵੇਖਿਆ ਉਸ ਬ੍ਰਹਮ ਗਿਆਨੀ ਨੂੰ ਜੋ ਕਾਨਪੁਰ ਦੇ ਚ ਨੇ, ਕਈ ਸੱਜਣ ਉਹਨਾਂ ਨੂੰ ਮਿਲ ਕੇ ਆਏ ਨੇ, ਕੈਨੇਡਾ ਤੋਂ ਆਏ ਨੇ। ਗਿਆਨੀ ਬਲਵਿੰਦਰ ਸਿੰਘ ਜੀ ਪਿੱਛੇ ਬੈਠੇ ਨੇ, ਕਹਿੰਦੇ ਮੈਂ ਫਿਰ ਤੀਜੀ ਚੌਥੀ ਦਫਾ ਮਿਲਣ ਗਿਆ, ਮਿਲ ਕੇ ਆਇਆ। ਹੁਣ ਉਹ ਗੁਰਦੁਆਰੇ ਨਹੀਂ ਆਉਂਦੇ। ਇੱਕ ਦਿਨ ਮੈਨੂੰ ਸਾਫ਼ ਕਹਿ ਦਿੱਤਾ, ਸਿੱਧੀ ਗੱਲ, ਭਾਵੇਂ ਉਹਨੂੰ 40 ਸਾਲ ਪਹਿਲੇ ਮੈਂ ਕਿਹਾ ਸੀ ਸਵੇਰੇ ਅਭਿਆਸ ਕਰਿਆ ਕਰ, ਕੀ ਇੱਥੇ ਉਂਘਦਾ ਰਹਿੰਦਾ, ਸੰਗਤ ਵਿੱਚ ਐਵੇਂ ਝੂਟੇ ਖਾਂਦਾ ਰਹਿੰਦਾ, 2-3 ਘੰਟੇ ਬੈਠਾ ਰਹਿੰਦਾ ਫਿੱਕਾ ਫਿੱਕਾ, ਅਭਿਆਸ ਕਰਕੇ ਆਇਆ ਕਰ। ਖੇਡ ਉਸਦੀ ਜਲਦੀ ਬਣ ਗਈ।
ਇੱਕ ਦਿਨ ਗੁਫ਼ਤਗੂ ਜਿਹੜੀ ਚੱਲ ਰਹੀ ਸੀ, ਇਸੇ ਸਮਾਂ ਨਾ ਜ਼ਾਇਆ ਕਰਾਂ, ਮੈਨੂੰ ਕਹਿਣ ਲੱਗੇ, ਗਿਆਨੀ ਜੀ, ਤੁਹਾਡੀ ਕਥਾ ਹੁਣ ਇੰਨੀ ਫਿੱਕੀ ਪ੍ਰਤੀਤ ਆਉਂਦੀ ਹੈ, ਮੇਰੇ ਰਸ ਦੇ ਵਿੱਚ ਫਰਕ ਪੈਂਦਾ ਹੈ, ਮੈਂ ਇਸ ਵਾਸਤੇ ਸੁਣਨ ਨਹੀਂ ਆਉਂਦਾ, ਬੁਰਾ ਨਾ ਮਨਾਇਓ। ਮੈਂ ਕਿਹਾ, ਮੈਂ ਤੁਹਾਨੂੰ ਕਦੋਂ ਆਖਿਆ ਸੁਣਨ ਆਓ? ਤੁਸੀਂ ਇਸ ਕਥਾ ਤੋਂ ਅੱਗੇ ਚਲੇ ਗਏ ਹੋ, ਇਹਦੀ ਲੋੜ ਨਹੀਂ ਹੈ ਤੁਹਾਨੂੰ। ਸਾਫ਼ ਕਿਹਾ। ਕਹਿੰਦਾ, ਹਰ ਵਕਤ ਸਤਸੰਗ ਬਣਿਆ ਰਹਿੰਦਾ ਹੈ, ਹਰ ਵਕਤ। ਹੁਣ ਇਸ ਤਰ੍ਹਾਂ ਦੇ ਸਤਸੰਗ ਦੇ ਵਿੱਚ ਬੈਠਣ ਨੂੰ ਵੀ ਜੀ ਨਹੀਂ ਕਰਦਾ। ਰੋਜ਼ ਆਉਂਦਾ ਸੀ ਮੇਰੇ ਕੋਲ, 5-10 ਮਿੰਟ ਬੈਠਣਾ। ਇੱਕ ਦਿਨ ਹਿੰਮਤ ਨਾਲ ਇਹ ਕਹਿ ਦਿੱਤਾ, ਕਹਿੰਦੇ, ਗਿਆਨੀ ਜੀ, ਇੰਨੀ ਫਿੱਕੀ ਪ੍ਰਤੀਤ ਆਉਂਦੀ ਹੈ ਤੁਹਾਡੀ ਕਥਾ, ਬੈਠਣ ਨੂੰ ਜੀ ਨਹੀਂ ਕਰਦਾ। ਇਤਨੀ ਅਗੰਮੀ ਕਥਾ ਚੱਲਦੀ ਹੈ, ਕਹਿੰਦਾ ਮੈਂ ਤੁਹਾਨੂੰ ਕਹਿ ਸਕਦਾ, ਚੱਲਦੀ ਰਹਿੰਦੀ, ਕਦੀ ਬੰਦ ਹੁੰਦੀ ਨਹੀਂ, ਹੁੰਦੀ ਨਹੀਂ। ਠਾਕਰ ਹਮਰਾ ਸਦ ਬੋਲੰਤਾ, ਸਦਾ ਬੋਲਦਾ ਪਿਆ, ਸਦਾ ਬੋਲਦਾ ਪਿਆ। ਜੋ ਸਦਾ ਬੋਲਦਾ ਪਿਆ, ਜਿਹੜਾ ਇੱਕ ਦਫਾ ਉਹਨੂੰ ਸੁਣ ਲੈਂਦਾ ਹੈ, ਬਾਕੀ ਸਭ ਕੁਝ ਫਿੱਕਾ ਹੋ ਜਾਂਦਾ ਹੈ। ਮਹਾਰਸ ਆ ਗਿਆ, ਸਭ ਕੁਝ ਇੱਕ ਪਾਸੇ ਹੋ ਜਾਂਦਾ ਹੈ। ਐਸਾ ਮਨੁੱਖ ਹਰ ਵਕਤ ਸਤਸੰਗ ਦੇ ਚ ਹੈ, ਐਸਾ ਮਨੁੱਖ ਹਰ ਵਕਤ ਪ੍ਰਭੂ ਨਾਲ ਜੁੜਿਆ ਹੋਇਆ ਹੈ। ਐਸਾ ਮਨੁੱਖ ਕਦੀ ਵਿਛੜਦਾ ਹੀ ਨਹੀਂ। ਮਿਲਿਆ ਹੋਏ ਨਾ ਵਿਛੜੇ, ਇੱਕ ਦਫਾ ਮਿਲ ਪਿਆ, ਫਿਰ ਵਿਛੋੜਾ ਨਹੀਂ ਹੈ। ਸੰਸਾਰ ਦੇ ਜੋ ਕੁਝ ਮਿਲਦਾ ਹੈ, ਵਿਛੜਦਾ ਹੈ। ਅਗਰ ਨਿਰੰਕਾਰ ਵੀ ਮਿਲ ਕੇ ਵਿਛੜੇ, ਫਿਰ ਤੇ ਉਹ ਵੀ ਸੰਸਾਰ ਦਾ ਹੀ ਹਿੱਸਾ ਹੋਇਆ, ਹੋਰ ਕੀ ਹੈ। ਜਗਤ ਦੇ ਵਿੱਚ ਪਰਿਵਾਰ ਮਿਲਦਾ ਹੈ, ਵਿਛੜਦਾ ਹੈ, ਕਾਰੋਬਾਰ ਮਿਲਦਾ ਹੈ, ਵਿਛੜਦਾ ਹੈ। ਇੱਕ ਦਿਨ ਨਹੀਂ ਰਵਾਂਗੇ ਅਸੀਂ, ਕਾਰੋਬਾਰ ਚੱਲਦਾ ਪਿਆ ਕਿਸੇ ਹੋਰ ਦੇ ਹੱਥਾਂ 'ਚ ਹੋਵੇਗਾ। ਜੋ ਕੁਝ ਵੀ ਮਿਲਦਾ ਹੈ, ਉਹ ਸਾਥੋਂ ਵਿਛੜਦਾ ਹੈ ਜਾਂ ਅਸੀਂ ਉਸ ਤੋਂ ਵਿਛੜਦੇ ਹਾਂ। ਜਿਸ ਦਿਨ ਪ੍ਰਮਾਤਮਾ ਨਾਲ ਮਨੁੱਖ ਜੁੜਦਾ ਹੈ, ਨਾ ਪਰਮਾਤਮਾ ਵਿਛੜਦਾ ਹੈ, ਨਾ ਅਸੀਂ ਉਸ ਤੋਂ ਵਿਛੜਦੇ ਹਾਂ। ਉਹ ਸਦੀਵੀ ਮਿਲਾਪ ਆਉਂਦਾ ਹੈ, ਉਸ ਦਾ ਹੀ ਮੇਰੇ ਪਾਤਸ਼ਾਹ ਜ਼ਿਕਰ ਕਰ ਰਹੇ ਨੇ। ਅੱਖਰੀ ਅਰਥ ਆਪ ਸਰਵਣ ਕਰੋ, ਇੱਕ ਦਫਾ ਪਿਆਰ ਨਾਲ ਆਖੋ, ਸਤਿਨਾਮ ਸ੍ਰੀ ਵਾਹਿਗੁਰੂ। ਹਾਂਜੀ।
ਸਤਿਨਾਮ ਵਾਹਿਗੁਰੂ ਸਾਹਿਬ ਜੀ। ਰਾਗ ਬੈਰਾੜੀ, ਮਹੱਲਾ ਚੌਥਾ, ਘਰ ਪਹਿਲਾ, ਦੁਪਦੇ। ਇੱਕ ਓੰਕਾਰ।
ਇਹ ਇੱਕ ਤਾਲ ਦੇ ਵਿੱਚ ਹੈ ਬੈਰਾੜੀ ਰਾਗ, ਔਰ ਇਹ ਦੁਪਦਾ ਹੈ, ਔਰ ਇਸ ਦੇ ਉੱਪਰ ਮੰਗਲਾਚਰਨ ਹੈ। ਉਹ ਵਾਹਿਦ ਹੈ, ਇੱਕ ਹੈ ਜਿਸ ਤੋਂ ਉਤਪਤੀ ਪਾਲਣਾ ਨਾਸ ਹੋ ਰਿਹਾ, ਉਹ ਸਤ ਸਰੂਪ ਹੈ, ਉਸੇ ਤੋਂ ਸਾਰਾ ਗਿਆਨ ਆਉਂਦਾ ਹੈ, ਗੁਰੂ ਹੈ, ਔਰ ਉਹ ਬਖਸ਼ਿੰਦ ਹੈ, ਕਰੁਣਾਕਰ ਹੈ, ਦਿਆਲੂ ਹੈ, ਕਿਰਪਾਲੂ ਹੈ, ਕਰੀਮ ਹੈ, ਰਹੀਮ ਹੈ, ਪ੍ਰਸਾਦ ਹੈ। ਹਾਂਜੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਸੁਣ ਮਨ ਅਕਥ ਕਥਾ ਹਰਿ ਨਾਮ।
ਹੇ ਮਨ, ਜਿਸ ਦਾ ਕਥਨ ਹੀ ਨਹੀਂ ਹੋ ਸਕਦਾ, ਉਸ ਹਰੀ ਨਾਮ ਦੀ ਕਥਾ ਨੂੰ ਸੁਣ, ਉਸ ਨੂੰ ਸੁਣ। ਹਾਂ ਜੀ।
ਰਿੱਧ ਬੁੱਧ ਸਿੱਧ ਸੁਖ ਪਾਵੈ, ਭਜ ਗੁਰਮਤਿ ਹਰਿ ਰਾਮ ਰਾਮ।
ਜੇ ਕਿਧਰੇ ਤੂੰ ਗੁਰੂ ਦੀ ਮਤ ਧਾਰਨ ਕਰਕੇ ਰਮੇ ਹੋਏ ਦਾ ਜਪ ਆਰੰਭ ਕਰ ਦੇਵੇਂ, ਰਾਮ ਦਾ ਜਪ ਆਰੰਭ ਕਰ ਦੇਵੇਂ, ਤਾਂ ਤੈਨੂੰ ਸਾਰੀਆਂ ਰਿੱਧੀਆਂ ਦੀ ਪ੍ਰਾਪਤੀ ਹੋ ਜਾਏ, ਪਦਾਰਥਾਂ ਦੀ, ਤੈਨੂੰ ਸਾਰੀ ਸਿੱਧੀਆਂ ਦੀ ਪ੍ਰਾਪਤੀ ਹੋ ਜਾਏ, ਸ਼ਕਤੀ ਦੀ। ਔਰ